ਕਿਸੇ ਤਰ੍ਹਾਂ ਦੇ ਨੁਕਸਾਨ ਦੀ ਖਬਰ ਨਹੀਂ ਹੈ। ਅਹਿਮ ਖਬਰ ਹੈ ਇਸ ਸਮੇਂ। ਲਗਾਤਾਰ ਜਿਹੜੇ ਬਲਾਸਟ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਉਸ ਤੋਂ ਬਾਅਦ ਗੁਰਦਾਸਪੁਰ ਦੇ ਤਿੰਨ ਨੌਜਵਾਨਾਂ ਦਾ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ ਐਨਕਾਊਂਟਰ ਹੁੰਦਾ ਹੈ ਤੇ ਉਸ ਤੋਂ ਬਾਅਦ ਇੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਅਜਿਹੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪਰ ਗੁਮਟਾਲਾ ਚੌਕੀ ਦੇ ਉੱਤੇ ਇੱਕ ਵਾਰ ਫਿਰ ਤੋਂ ਬਲਾਸਟ ਦੀ ਖਬਰ ਹੈ। ਗੁਮਟਾਲਾ ਚੌਕੀ ਦੇ ਵਿੱਚ ਧਮਾਕਾ ਹੋਇਆ। ਹੁਣ ਧਮਾਕੇ ਦੀ ਵਜ੍ਹਾ ਕੀ ਹੈ, ਇਹ ਕਲੀਅਰ ਨਹੀਂ ਹੈ। ਫਿਲਹਾਲ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਖਬਰ ਨਹੀਂ ਹੈ। ਔਰ ਅੰਮ੍ਰਿਤਸਰ ਤੋਂ ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਲਾਜ਼ਮੀ ਤੌਰ ਦੇ ਉੱਤੇ ਹੈਗੀ ਹੈ ਔਰ ਜ਼ਰੂਰ ਸਵਾਲ ਉੱਠਦਾ ਹੈ ਕਿ ਵਾਕਈ ਹੀ ਇਸ ਨੂੰ ਉਹਨਾਂ ਹਮਲਿਆਂ ਦੇ ਨਾਲ ਹੀ ਜੋੜ ਕੇ ਦੇਖਿਆ ਜਾਵੇ ਜਿਹੜੇ ਇਸ ਤੋਂ ਪਹਿਲਾਂ ਹੁੰਦੇ ਹੋਏ ਨਜ਼ਰ ਆਏ ਨੇ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਅਮਿਤ ਸ਼ਰਮਾ ਸਾਡੇ ਨਾਲ ਜੁੜ ਰਹੇ ਨੇ ਅੰਮ੍ਰਿਤਸਰ ਤੋਂ। ਅਮਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਦੁਬਾਰਾ ਕੋਸ਼ਿਸ਼ ਕਰਦਾ ਅਮਿਤ ਦੇ ਨਾਲ ਗੱਲਬਾਤ ਕਰਨ ਦੀ। ਔਰ ਅੰਮ੍ਰਿਤਸਰ ਦੇ ਵਿੱਚ ਇਹ ਪੂਰੀ ਧਮਾਕੇ ਦੀ ਖਬਰ ਆਈ ਹੈ। ਇਸ ਤੋਂ ਪਹਿਲਾਂ ਜਿਹੜਾ ਉੱਥੇ ਦਾ ਇਸਲਾਮਾਬਾਦ ਇਲਾਕਾ ਹੈ, ਥਾਣਾ ਹੈ, ਉੱਥੇ ਵੀ ਇਸ ਤਰੀਕੇ ਦੀ ਘਟਨਾ ਵਾਪਰੀ ਸੀ, ਜਿਹੜੇ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ ਉੱਤਰ ਪ੍ਰਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਤੇ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਵਿੱਚ। ਉਹਨਾਂ ਦੇ ਵੱਲੋਂ ਬਖਸ਼ੀਵਾਲਾ, ਗੁਰਦਾਸਪੁਰ ਦੇ ਵਿੱਚ ਪੈਂਦਾ ਬਖਸ਼ੀਵਾਲਾ ਪੁਲਿਸ ਚੌਕੀ, ਉੱਥੇ ਜਿਹੜਾ ਇਹ ਗ੍ਰੇਨੇਡ ਸੁੱਟਿਆ ਗਿਆ ਸੀ, ਉੱਥੇ ਹਮਲਾ ਹੋਇਆ ਸੀ। ਹਾਲਾਂਕਿ ਅਜੇ ਕਲੀਅਰ ਨਹੀਂ ਹੈ ਕਿ ਬਲਾਸਟ ਹੋਇਆ ਹੈ ਤਾਂ ਉਹ ਕਿਵੇਂ ਹੋਇਆ ਹੈ, ਕਿਉਂਕਿ ਧਮਾਕੇ ਦੀ ਵਜ੍ਹਾ ਤਾਂ ਕਈ ਹੋ ਸਕਦੀਆਂ ਨੇ। ਇਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਹ ਵੀ ਤਰਕ ਦਿੱਤੇ ਗਏ ਸਨ ਕੁਝ ਥਾਵਾਂ ਦੇ ਉੱਤੇ ਕਿ ਟਾਇਰ ਫਟਣ ਦੀ ਵਜ੍ਹਾ ਨਾਲ ਧਮਾਕਾ ਹੋਇਆ ਹੈ, ਤਾਂ ਕਿ ਵਾਕਈ ਇਸ ਨੂੰ ਵੀ ਉਹਨਾਂ ਗ੍ਰੇਨੇਡ ਅਟੈਕਸ ਦੇ ਨਾਲ ਜੋੜ ਕੇ ਦੇਖਿਆ ਜਾਵੇ ਜਾਂ ਫਿਰ ਕੁਝ ਵੱਖਰਾ ਮਾਮਲਾ ਹੈ। ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪੁਲਿਸ ਦੀ ਅਫੀਸ਼ੀਅਲ ਸਟੇਟਮੈਂਟ ਆਉਣੀ ਅਜੇ ਬਾਕੀ ਹੈ ਔਰ ਕਾਬਲੇ ਗੌਰ ਹੈ ਕਿ ਇਹ ਗੁਮਟਾਲਾ ਚੌਕੀ ਹੈ ਜਿੱਥੇ ਧਮਾਕਾ ਹੋਇਆ ਹੈ। ਫਿਲਹਾਲ ਕਿਸੇ ਨੁਕਸਾਨ ਦੀ ਖਬਰ ਨਹੀਂ ਹੈ। ਅਮਿਤ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਜੀ ਗੌਰਵ, ਬਿਲਕੁਲ ਅੰਮ੍ਰਿਤਸਰ ਦੇ ਗੁਮਟਾਲਾ ਚੌਂਕੀ ਦੀ ਘਟਨਾ, ਜਿਹੜਾ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਅੰਮ੍ਰਿਤਸਰ ਦੇ ਸਾਂਸਦ ਆ, ਉਹਨਾਂ ਦੇ ਘਰ ਦੇ ਬਿਲਕੁਲ ਲਾਗੇ ਜਿਹੜੀ ਚੌਂਕੀ ਬਣੀ ਹੈ। ਹਾਲਾਂਕਿ ਕਈ ਚੌਂਕੀਆਂ ਨੂੰ ਜ਼ਰੂਰ ਪੁਲਿਸ ਦੁਆਰਾ ਬੰਦ ਕਰ ਦਿੱਤਾ ਗਿਆ, ਲੇਕਿਨ ਗੁਮਟਾਲਾ ਚੌਂਕੀ ਦੇ ਅੰਦਰ ਕਾਫੀ ਵੱਡਾ ਏਰੀਆ ਆਉਂਦਾ, ਸੋ ਉਸ ਚੌਂਕੀ ਦੇ ਬਾਹਰ ਬਲਾਸਟ ਦੀ ਜ਼ਰੂਰ ਸੂਚਨਾ ਮਿਲ ਰਹੀ ਹੈ। ਹਾਲਾਂਕਿ ਇਸ ਬਲਾਸਟ ਦਾ ਕੋਈ ਨੁਕਸਾਨ ਨਹੀਂ ਹੋਇਆ ਵਾ। ਇਸ ਬਾਰੇ ਹਾਲੇ ਤੱਕ ਪੁਲਿਸ ਦੀ ਕੋਈ ਵੀ ਆਲਾ ਅਧਿਕਾਰੀ ਇਸ ਬਾਰੇ ਕੋਈ ਵੀ ਬਿਆਨ ਨਹੀਂ ਦੇ ਰਿਹਾ, ਲੇਕਿਨ ਕਿਹਾ ਜਾ ਰਿਹਾ ਕਿ ਬਲਾਸਟ ਦਾ ਧਮਾਕਾ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਬਹੁਤ ਹਲਕਾ ਜਿਹਾ ਬਲਾਸਟ ਹੈ, ਲੇਕਿਨ ਇਹ ਬਲਾਸਟ ਨੂੰ ਉਹੀ ਪੁਰਾਣੇ ਬਲਾਸਟਾਂ ਦੇ ਨਾਲ ਹੀ ਜੋੜ ਕੇ ਦੇਖਿਆ ਜਾ ਰਿਹਾ, ਕਿਉਂਕਿ ਉਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਕਈ ਥਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੀ ਗੱਲ ਕਰੀਏ ਜਾਂ ਫਿਰ ਅੰਮ੍ਰਿਤਸਰ ਦੇ ਮਜੀਠੇ ਥਾਣੇ ਦੀ ਗੱਲ ਕਰੀਏ, ਸੋ ਹੁਣ ਇਹ ਜ਼ਰੂਰ ਇੱਕ ਵਾਰੀ ਫੇਰ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਬਲਾਸਟ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਜੋ ਸੂਚਨਾ ਮਿਲਦੀ ਹੈ ਕਿ ਉਸ ਵੇਲੇ ਜਿਸ ਵੇਲੇ ਇਹ ਬਲਾਸਟ ਹੋਇਆ ਉਸ ਵੇਲੇ ਥਾਣੇ ਦੇ ਵਿੱਚ ਕਈ ਇਹੋ ਜਿਹੇ ਫਰਿਆਦੀ ਵੀ ਮੌਜੂਦ ਸੀ ਜਿਹੜੀ ਆਪਣੀ ਸ਼ਿਕਾਇਤਾਂ ਦੇਣ ਪੁਲਿਸ ਥਾਣੇ ਦੇ ਵਿੱਚ ਪੁੱਜੇ ਸੀ। ਹਾਲਾਂਕਿ ਇਸ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਹੜੇ ਥਾਣੇ ਦੇ ਦਰਵਾਜ਼ੇ ਹੈ ਉਹਨਾਂ ਨੂੰ ਵੀ ਇਸ ਦਾ ਬਲਾਸਟ ਦਾ ਕੋਈ ਨੁਕਸਾਨ ਨਹੀਂ ਪੁੱਜਿਆ। ਜੀ ਗੌਰਵ,
ਇਹ ਕਲੀਅਰ ਹੋਇਆ ਕਿ ਬਲਾਸਟ ਕਿਹੜੀ ਚੀਜ਼ ਦੇ ਨਾਲ ਹੋਇਆ ਹੈ? ਇਹ ਕੋਈ ਗ੍ਰੇਨੇਡ ਅਟੈਕ ਹੈ ਜਾਂ ਫਿਰ ਕੀ ਹੋਇਆ ਉੱਥੇ, ਧਮਾਕਾ ਹੋਇਆ ਕਿਵੇਂ?
ਅਮਿਤ।
ਜੀ ਗੌਰਵ, ਹਾਲੇ ਤੱਕ ਜਿਹੜਾ ਜਿਹੜਾ ਧਮਾਕੇ ਦੀ ਜਿਹੜਾ ਕਾਰਨ ਨਹੀਂ ਪਤਾ ਚੱਲ ਪਾਇਆ ਕਿ ਧਮਾਕਾ ਕਿਸ ਚੀਜ਼ ਦਾ ਕੀਤਾ ਗਿਆ, ਕਿਉਂਕਿ ਪੁਲਿਸ ਦੇ ਆਲਾ ਅਧਿਕਾਰੀ ਸਾਰੇ ਮੌਕੇ ਤੇ ਪੁੱਜ ਕੇ ਜਾਂਚ ਜ਼ਰੂਰ ਸ਼ੁਰੂ ਕਰ ਦਿੱਤੀ ਹੈ। ਲੇਕਿਨ ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਗੌਰਵ, ਬਿਲਕੁਲ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਅਜਨਾਲੇ ਦੀ ਘਟਨਾ ਸੀ, ਉਸ ਨੂੰ ਆਰਡੀਐਕਸ ਦੇ ਨਾਲ ਜ਼ਰੂਰ ਧਮਾਕਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਗ੍ਰਨੇਡ ਹਮਲੇ ਹੋਏ ਆ, ਲੇਕਿਨ ਬਲਾਸਟ ਬਹੁਤ ਛੋਟਾ ਬਲਾਸਟ ਹੈ। ਹਾਲਾਂਕਿ ਜਿਹੜੇ ਸੂਤਰਾਂ ਦੇ ਦੇ ਹਵਾਲੇ ਨਾਲ ਜਿਹੜੀ ਸਾਨੂੰ ਖਬਰ ਦੱਸੀ ਗਈ ਹੈ, ਉਹ ਇਹ ਵੀ ਕਿਹਾ ਜਾ ਰਿਹਾ ਕਿ ਬਲਾਸਟ ਵੱਡਾ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਬਲਾਸਟ ਹੋ ਨਹੀਂ ਪਾਇਆ, ਮਤਲਬ ਬਹੁਤ ਛੋਟਾ ਸਾ ਬਲਾਸਟ ਹੋਇਆ ਵਾ। ਸੋ ਪੁਲਿਸ ਸਾਰੀ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪੁਲਿਸ ਇਸ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਲਗਾਤਾਰ ਜੁਟੀ ਹੈ। ਸੋ ਫੋਰੈਂਸਿਕ ਟੀਮਾਂ ਨੂੰ ਵੀ ਮੌਕੇ ਤੇ ਜ਼ਰੂਰ ਬੁਲਾ ਲਿੱਤਾ ਗਿਆ। ਸੋ ਜਾਂਚ ਦਾ ਜ਼ਰੂਰ ਵਿਸ਼ਾ, ਜਾਂਚ ਤੋਂ ਬਾਅਦ ਕਲੀਅਰ ਹੋ ਪਾਏਗਾ ਕਿ ਬਲਾਸਟ ਕਰਨ ਦੀ ਕਿਸ ਚੀਜ਼ ਦੇ ਨਾਲ ਕੋਸ਼ਿਸ਼ ਕੀਤੀ ਗਈ।
ਲਾਜ਼ਮੀ ਲਾਜ਼ਮੀ ਤੌਰ ਤੇ ਜਾਂਚ ਦਾ ਵਿਸ਼ਾ ਹੈਗਾ ਕਿ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਸ਼ੁਕਰੀਆ ਅਮਿਤ, ਧੰਨਵਾਦ, ਤੁਸੀਂ ਨਜ਼ਰ ਬਣਾਈ ਰੱਖੋ, ਅੱਗੇ ਵੀ ਤੁਹਾਡੇ ਤੋਂ ਅਪਡੇਟ ਲੈਂਦੇ ਹਾਂ। ਇਸ ਸਮੇਂ ਅਹਿਮ ਖਬਰ ਹੈ, ਗੁਮਟਾਲਾ ਚੌਕੀ ਦੇ ਬਾਹਰ ਧਮਾਕਾ ਹੋਇਆ ਹੈ। ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਐਮਪੀ ਨੇ ਅੰਮ੍ਰਿਤਸਰ ਦੇ ਗੁਰਜੀਤ ਔਜਲਾ, ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਕਿ ਉਹਨਾਂ ਦੀ ਰਿਹਾਇਸ਼ ਦੇ ਨੇੜੇ ਹੀ ਹੈ, ਮਤਲਬ ਉਹਨਾਂ ਦੀ ਰਿਹਾਇਸ਼ ਗੁਮਟਾਲਾ ਚੌਕੀ ਦੇ ਜਿਹੜੇ ਏਰੀਆ ਉਹਨਾਂ ਦਾ ਚੌਕੀ ਦਾ, ਉਸ ਦੇ ਵਿੱਚ ਹੀ ਉਹਨਾਂ ਦੀ ਰਿਹਾਇਸ਼ ਵੀ ਆਉਂਦੀ ਹੈ। ਉਹਨਾਂ ਦੇ ਰਿਹਾਇਸ਼ ਦੇ ਨੇੜੇ ਹੀ ਚੌਕੀ ਹੈ ਔਰ ਚੌਕੀ ਦੇ ਬਿਲਕੁਲ ਪੁਲਿਸ ਚੌਕੀ ਦੇ ਬਾਹਰ ਇਸ ਧਮਾਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਾਬਿਲ।